ਮੈਂ ਗੋਰੀ ਨਾਲ ਵਿਆਹਿਆ ਗਿਆ ਬਾਹਰ, ਮੇਰੀ ਮਰਜ਼ੀ ਨਾਲ ਕਰਕੇ। ਮੇਰਾ ਮੰਮੀ ਵੀ ਹੈ ਨਹੀਂ ਸੀ, ਮੇਰੇ ਡੈਡੀ ਵੀ ਹੈ ਨਹੀਂ ਸੀ, ਤੇ ਜੀਜਾ ਸਾਡਾ ਉਦਾਂ ਨਹੀਂ ਬੋਲਦਾ ਸਾਡੇ ਨਾਲ।
ਦੋਸਤੋ, ਕੁਝ ਦਿਨ ਪਹਿਲਾਂ ਪੰਜਾਬੀ ਸਿੰਗਰ ਖਾਨ ਸਾਹਿਬ ਦੇ ਫਾਦਰ ਸਾਹਿਬ ਦਾ ਦੇਹਾਂਤ ਹੋ ਜਾਂਦਾ ਹੈ ਤੇ ਉਹਨਾਂ ਨੂੰ ਦਿਲਾਸਾ ਦੇਣ ਲਈ ਕਈ ਪੰਜਾਬੀ ਸਿੰਗਰ ਉਹਨਾਂ ਕੋਲ ਪਹੁੰਚਦੇ ਨੇ ਤੇ ਇਸੇ ਦੌਰਾਨ ਆਪਣੇ ਇੱਕ ਲਾਈਵ ਸ਼ੋਅ ਦੇ ਦੌਰਾਨ ਗੈਰੀ ਸੰਧੂ ਨੇ ਵੀ ਆਪਣੀ ਐਕਸ ਵਾਈਫ ਤੇ ਆਪਣੇ ਪੇਰੈਂਟਸ ਬਾਰੇ ਗੱਲ ਕਰਦਿਆਂ ਕੀ ਕੁਝ ਕਿਹਾ, ਆਓ ਆਪਾਂ ਵੇਖਦੇ ਹਾਂ।
ਮੈਂ ਵੈਸੇ ਪਹਿਲਾਂ ਵਿੱਚ ਕਿ ਮੇਰਾ ਵਿਆਹ ਹੋ ਗਿਆ ਸੀ, ਹੁਣ ਮੈਂ ਫੇਰ ਕੁਆਰਾ ਹੀ ਆ। ਤੇ ਕਿਉਂਕਿ ਆਰਟਿਸਟ ਬੰਦਾ ਪਤਾ ਨਹੀਂ ਕਿੱਦਾਂ ਮੈਨੇਜ ਕਰੀ ਜਾਂਦੇ ਆ, ਪਰ ਮੇਰੇ ਤੋਂ ਨਹੀਂ ਹੁੰਦਾ ਤੇ ਮੈਂ ਇਕੱਲਾ ਹੀ ਰਹਿ ਗਿਆ। ਤੇ ਇੱਕ ਮੇਰੇ ਕੋਲ 3 ਸਾਲ ਦਾ ਬੱਚਾ ਜੀ, ਉਹਦਾ ਨਾਮ ਅਵਤਾਰ, ਤੇ ਮੇਰੀ ਮਾਤਾ ਦਾ ਨਾਮ ਸੀ ਅਵਤਾਰ ਕੌਰ, ਤੇ ਉਹਨੂੰ ਮੈਂ ਨਾਂ ਦਿੱਤਾ ਅਵਤਾਰ ਸਿੰਘ। ਅੱਛਾ, ਸਾਰੀ ਜ਼ਿੰਦਗੀ ਪਿਆਰ ਲੱਭਦਾ ਰਹਿੰਦਾ ਬੰਦਾ। ਮੇਰੀ ਮਾਤਾ ਕਹਿੰਦੀ ਸੀ ਜਾਣ ਤੋਂ ਪਹਿਲਾਂ ਵੀ ਗੈਰੀ, ਵਿਆਹ ਕਰਾ ਲਾ। ਮੈਂ ਸੋਚਦਾ, ਮੈਂ ਕਿਹਾ ਪਤਾ ਨਹੀਂ ਕੱਲੀ ਕਹੀ ਜਾਂਦੀ ਇਹ। ਤੇ ਚਲੋ ਜੀ, ਮੈਂ ਗੋਰੀ ਨਾਲ ਵਿਆਹਿਆ ਗਿਆ ਬਾਹਰ, ਮੇਰੀ ਮਰਜ਼ੀ ਨਾਲ ਕਰਕੇ। ਮੇਰਾ ਮੰਮੀ ਵੀ ਹੈ ਨਹੀਂ ਸੀ, ਮੇਰੇ ਡੈਡੀ ਵੀ ਹੈ ਨਹੀਂ ਸੀ, ਤੇ ਜੀਜਾ ਸਾਡਾ ਉਦਾਂ ਨਹੀਂ ਬੋਲਦਾ ਸਾਡੇ ਨਾਲ। ਨਹੀਂ, ਠੀਕ ਆ, ਬਹੁਤ ਘੈਂਟ ਬੰਦਾ ਹੈ।
ਜੀਜਾ ਜੀ।
ਜੀਜਾ ਜੀ, ਇਹ ਬਹੁਤ ਸੇਵਾ ਕਰਦਾ। ਤੇ ਜਿਹੜਾ ਅਸਲੀ ਪਿਆਰ ਆ ਨਾ, ਬੰਦਾ ਲੱਭਦਾ ਇਸ ਦੁਨੀਆ ਵਿੱਚ। ਪੈਸਾ ਪੂਸਾ, ਜਿਹੜਾ ਪੈਸਾ ਤਾਂ ਹੱਥਾਂ ਦੀ ਮੈਲ ਆ ਭਾਈ, ਆ ਗਏ ਚਲੇ ਗਏ। ਅਸਲੀ ਪਿਆਰ ਤੁਹਾਡਾ ਤੁਹਾਡੀ ਔਲਾਦ ਵਿੱਚ, ਤੁਹਾਡੇ ਮੰਮੀ ਡੈਡੀ ਦਾ ਤੁਹਾਡੇ ਵਿੱਚ ਆ। ਉਹ ਹੱਲੇ ਨਹੀਂ ਪਤਾ ਲੱਗਣਾ, ਜਦੋਂ ਤੁਹਾਡੇ ਬੱਚੇ ਹੋਣੇ ਫੇਰ ਪਤਾ ਲੱਗਣਾ।